ਅੱਜ ਦੇ ਨਵੇਂ ਰਿਸ਼ਤੇ ਦੀ ਜਾਣਕਾਰੀ ਕਰੋ ਜੀ ਨੋਟ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਕੈਨੇਡਾ ਤੋਂ ਮੁੰਡੇ ਦਾ ਰਿਸ਼ਤਾ ਹੈ। ਮੁੰਡਾ ਇਟਲੀ ਦੇ ਵਿੱਚ ਸਿਟੀਜ਼ਨ, ਹੁਣ ਕੈਨੇਡਾ ਦੇ ਵਿੱਚ ਮੁੰਡਾ ਵਰਕ ਪਰਮਿਟ ਤੇ ਹੈ ਜੀ। IT company ਵਿੱਚ ਵਧੀਆ ਜੌਬ ਕਰਦਾ ਐਜ ਏ ਸੌਫਟਵੇਅਰ ਡਿਵੈਲਪਰ। ਮੁੰਡੇ ਦੀ ਵਧੀਆ ਚੰਗੀ ਸੈਲਰੀ ਹੈ। ਕਟਿੰਗ ਵਾਲਾ ਮੁੰਡਾ, ਮੁੰਡਾ ਸ਼ੁੱਧ ਵੈਸ਼ਨੂੰ ਹੈ ਜੀ। ਲੜਕੇ ਦੇ ਮਾਤਾ ਪਿਤਾ ਇਟਲੀ ਦੇ ਵਿੱਚ ਸਿਟੀਜ਼ਨ ਨੇ। ਪਰਿਵਾਰ ਦਾ ਆਪਣਾ ਬਿਜ਼ਨਸ ਤੇ ਆਪਣਾ ਘਰ ਹੈ। ਇੱਕ ਭਰਾ ਵੱਡਾ ਮੈਰਿਡ, ਉਹ ਕੈਨੇਡਾ ਦੇ ਵਿੱਚ ਰਹਿੰਦਾ ਜੀ। ਪਰਿਵਾਰ ਕੋਲੇ 7 ਕਿੱਲੇ ਜ਼ਮੀਨ ਦੇ ਨੇ, ਸ਼ਹਿਰੀ ਪਲਾਟ ਪਲੱਸ ਸ਼ੋਰੂਮ ਵੀ ਹੈਗਾ ਪਰਿਵਾਰ ਕੋਲੇ। ਏਰੀਆ ਸ੍ਰੀ ਫਤਿਹਗੜ੍ਹ ਸਾਹਿਬ, ਗੋਤ ਸਰਾਉ। ਮੁੰਡੇ ਦੀ ਪੜ੍ਹਾਈ ਇਟਲੀ ਤੋਂ ਬੈਚਲਰ ਆਫ ਇਲੈਕਟ੍ਰੋਨਿਕ ਇੰਜੀਨੀਅਰ ਤੇ ਕੈਨੇਡਾ ਤੋਂ ਡਿਪਲੋਮਾ ਕੀਤਾ ਹੋਇਆ। ਡੇਟ ਆਫ ਬਰਥ 1995। ਮੁੰਡੇ ਦਾ ਕੱਦ 5 ਫੁੱਟ 8 ਇੰਚ ਹੈ ਜੀ। ਪਰਿਵਾਰ ਨੂੰ ਕੁੜੀ ਦੀ ਲੋੜ ਹੈ, ਕੁੜੀ ਵਧੀਆ ਪਰਿਵਾਰ ਦੇ ਵਿੱਚੋਂ ਚੰਗੀ ਪੜ੍ਹੀ ਲਿਖੀ ਹੋਵੇ। ਇਟਲੀ ਵਾਲੇ ਪਰਿਵਾਰ ਵੀ ਸੰਪਰਕ ਕਰ ਸਕਦੇ ਨੇ। ਜੇ ਕੁੜੀ ਕੋਈ ਪੰਜਾਬ ਤੋਂ ਵਧੀਆ ਪਰਿਵਾਰ ਦੇ ਵਿੱਚੋਂ ਕੁੜੀ ਹੈ, ਚੰਗੀ ਪੜ੍ਹੀ ਲਿਖੀ, ਉਹ ਪਰਿਵਾਰ ਵੀ ਸੰਪਰਕ ਕਰ ਸਕਦੇ ਨੇ। ਚਾਹੇ ਕੁੜੀ ਕੈਨੇਡਾ ਤੋਂ ਹੋਵੇ, ਉਹ ਵੀ ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ ਨੇ ਜੀ। ਪਰਿਵਾਰ ਦਾ ਇਟਲੀ ਵਾਲਾ ਨੰਬਰ ਸਕਰੀਨ ਤੇ ਦਿੱਤਾ ਹੋਇਆ, ਤੁਸੀਂ ਪਰਿਵਾਰ ਦੇ ਨਾਲ WhatsApp ਤੇ ਮੈਸੇਜ ਜਾਂ ਕਾਲ ਕਰਕੇ ਇਸ ਰਿਸ਼ਤੇ ਬਾਰੇ ਸਾਰੀ ਗੱਲਬਾਤ ਕਰ ਸਕਦੇ ਹੋ ਜੀ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ।